ਸਿੰਘ ਸਵਾਨ ਦੀ 30 ਤਰੀਕ ਨੂੰ ਕਤਲਤਾ ਹੋ ਰਹੀ ਆ ਉਹਦੇ ਬਾਰੇ ਚ ਜੋ ਸਿੰਘबीर ਸਿੰਘ ਬਾਦਲ ਉਹਨਾਂ ਨੇ ਇੱਥੇ ਆਪਣੀ 마ਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ ਉਹਦੇ ਚ ਵਿਚਾਰ ਹੋਣੀਆਂ ਕਿ ਉਹਨਾਂ ਦੇ ਜੋ ਕੁਝ ਐਸੋ ਜਿਹੇ ਕਾਰਨਾਮੇ ਸੀਗੇ ਅਸੀਂ ਜਸੇਦਾਰ ਨੂੰ ਉਹਨਾਂ ਦਾ ਧਿਆਨ ਇਸ ਚ ਲਿਆਉਂਦੇ ਆ ਕਿ ਉਹ ਉਹਨਾਂ ਨੂੰ ਧਿਆਨ ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗ੍ਰਾਹ ਕੀਤੇ ਆ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਇਆ ਧਿਆਨ ਚ ਰੱਖਦੇ ਹੋਇਆ ਕੋਈ ਜਿਹੜਾ ਆ ਨਾ ਇਹ ਜਸੇਦਾਰ ਸਾਹਿਬ ਜੋ ਇੱਕ ਪੰਥਕਰਵਤ ਅਨੁਸਾਰ ਮਸਾਲੀ ਫੈਸਲਾ ਲੈਣ ਕਿ ਅੱਗੇ ਤੋਂ ਕੋਈ ਬੰਦਾ ਪੰਥ ਨਾਲ ਕੋਈ ਤਰੋਹ ਕਮਾਉਣ ਜਾਂ ਪੰਥ ਦੀ ਜਿਹੜੇ ਅੰਮ੍ਰਿਤਾ ਨੂੰ ਜੋ ਫੇਸ ਪਹੁੰਚਾਉਣ ਵਾਲੀ ਗੱਲ ਨਾ ਕਰ ਸਕੇ ਇਹ ਇਹ ਸਾਰੀਆਂ ਚੀਜ਼ਾਂ ਅਸੀਂ ਉਹਦੇ ਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ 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 ਫੈਸਲਾ ਲੈਣ ਲੱਗਿਆ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਸਤਿ ਸ੍ਰੀ ਅਕਾਲ ਤੁਸੀਂ ਇਸ ਗੱਲ ਦੀ ਅੱਜ ਨੂੰ ਬੇਨਤੀ ਕਰਦੀ ਹੈ ਆਪਕਿ ਇਸ ਚੱਲ ਬਾਬਲ ਦੇ ਉੱਤੇ ਕੋਈ ਫੈਸਲਾ ਲਾ ਤੁਹਾਨੂੰ ਉਮੀਦ ਹੈ ਕਿ ਅਟਾਚਰ ਸਾਹਿਬ ਜਕਵੀਰ ਬਾਦੋ ਦੇ ਉੱਤੇ ਕੋਈ ਕਰਣਾ ਫੈਸਲਾ ਲੈ ਸਕਣਗੇ ਕਿਉਂਕਿ ਇਹ ਉਹਨਾਂ ਦੇ ਹੱਥੋਂ ਹੀ ਨਿਕਲਦੇ ਨਹੀਂ ਉਹਨਾਂ ਦੇ ਹੱਥਾਂ ਮੈਂ ਖੰਦੇ ਨਹੀਂ ਇਹ ਇਹ ਜੀ ਅਸੀਂ ਤੇ ਸੰਗਤਤਾ ਜੋ ਸੰਗਤ ਦੇ ਵਿੱਚ ਮਤਾਰ ਠੀਕ ਹੈ ਜੀ ਦਸਤਾਬਾਤਾਂ ਵੀ ਚਾਹੀਦੀਆਂ ਹੁਣ ਜਫੇਦਾਰ ਨੂੰ ਇਹ ਚੀਜ਼ ਹੈ ਕਿ ਜਫੇਦਾਰ ਦੀ ਜਿਹੜੀ ਹੈ ਗੁਰੂ ਹਰਿਗੋਬਿੰਦ ਪਾਸ਼ਾ ਦਾ ਤਖਤ ਹੈ ਉਹਦੀ ਮਾਨ ਮਰਿਆਦਾ ਜ਼ਿੰਮੇਵਾਰੀ ਪੱਧਰੀ ਦਾ ਖਾਰਾ ਹੈ ਬਾਬਾ ਜੀ ਸਾਹਮਣੇ ਦੇਖ ਕੇ ਉਹ ਉਸ ਤਰੀਕੇ ਨਾਲ ਲੈਣਾ ਚਾਹੀਦਾ ਹੈ ਕਿ ਜਿਹੜੇ ਸਾਰੇ ਕਾਮ ਪਰਮਾਨੰਥ ਨਾਲ ਨਾ ਹੋਵੇ ਕਿ ਜਦੋਂ ਪਹਿਲਾ ਫੈਸਲਾ ਹੋਏ ਤੇ ਕਾਮ ਜਿਹੜੀ ਆ ਕਿ ਉਹ ਹੱਲੇ ਕਰ ਲੋ ਇਸ ਕਰਕੇ ਅਸੀਂ ਚੌਣੇ ਅਖਾਲ ਦੇ ਨਾਸ਼ ਅਖਾਲ ਤੱਕ ਦੇਸ਼ਾਨ ਨੂੰ ਤੇ ਜਥੇਦਾਰ ਦੀ ਪਦਵੀ ਨੂੰ ਹੀ ਠੇਸ ਪਹੁੰਚਦੀ ਇਸ ਕਰਕੇ ਉਹ ਫੈਸਲਾ ਲੈਣ ਲੱਗੇ ਸਾਰੀਆਂ ਚੀਜ਼ਾਂ ਧਿਆਨ ਚ ਰੱਖ ਕੇ ਤੇ ਇਹ ਫਿਰ ਜਿਹੜਾ ਕਿਸਮ ਕੰਮ ਕਰਵਾਣਾ 30 ਤਰੀਕ ਦਾ ਜਿਹੜਾ ਫੈਸਲਾ ਦਾ ਮੇਰਾ ਲੇਪ ਤੁਮ ਨੂੰ ਨੁਕਰੇਲਾ ਹੁੰਦਾ ਤੁਹਾਨੂੰ ਲੈਣਾ ਵਾ ਬੇਸ਼ੀ ਤਰ੍ਹਾਂ ਕੀਤਾ ਬੜੀ ਅਤਰਾ ਇਹ ਕੋਈ ਕਾਲੇ ਦਾ ਸਾਥ ਵਿੱਚ ਜਥੇਦਾਰ ਨੂੰ ਪਰੇ ਸਾਹਮਣੇ ਵੇਖਦੇ ਜਿਸ ਤਰ੍ਹਾਂ ਕਿ ਅਸੀਂ ਵੀ ਉਹਨਾਂ ਨੂੰ ਕਿਹਾ ਕਿ ਉਹ ਇਸ ਤਰੀਕਾ ਜਿੰਨੀ ਮੱਤੇ ਸਹੀ ਰਹੇਗਾ ਕਿ ਇਹ ਲੈਪਾਂਗੇ ਪ੍ਰੋਫੈਸਰ ਇਹ ਤੋਂ ਜੀ ਦਫਦਰ ਸਾਹਿਬ ਦੇ ਉੱਪਰ ਹੀ ਉਹ ਜੋ ਪੰਜ ਸਾਈਂ ਸਹਿਬਾਨ ਦੀ ਵਿਚਾਰ ਚਾਹੀਏ ਕਿ ਉਹ ਕੀ ਫੈਸਲਾ ਲੈਂਦੇ ਆ ਮੇਰਾ ਖਿਆਲ ਤੇ ਕੁਛ ਨਾ ਕੁਛ ਤੇ ਕਾਮ ਨੂੰ ਦੱਸਣਾ ਪਵੇਗਾ ਜਦੋਂ ਉਹ ਵਨ ਆਫ ਦੇ ਇਹ ਵਿਚਾਰ ਦੀ ਫੈਸਲਾ ਇਹ ਮੇਰਾ ਗੱਲ ਹੈ ਕਿ ਉਹਨਾਂ ਨੂੰ ਦਫਦਰ ਜੀ ਸਹਿਮੂਰ ਕਰਦੇ ਆ ਤਾਂ ਸਹੀ ਫੈਸਲਾ ਦੇਣਗੇ ਜੋ ਕੌਂਗਰਸ ਵਰਵਾਨ ਹੋ ਲੱਗਦਾ ਜੀ ਜਾਲ ਅਮਰਿਤਪਾਲ ਦੀ ਕੀਤੀ ਜਾਵੇ ਤੇ ਅਮਰ ਪਾਲ ਨੂੰ ਮੈਡੀਕਲ ਸਹੂਲਤ ਕਿਹੜੀ ਆ ਉੱਥੇ ਨਹੀਂ ਮਿਲਦੀ ਕੀ ਕਹਿਣਾ ਚਾਹ ਹਾਂ ਯਾਰ ਨਹੀਂ ਇਹ ਜੀ ਖਾਲਸ ਸਰਕਾਰ ਦੀ ਸਰਕਾਰ ਦੀ ਬਹੁਤ ਅਣਗਹਿਲੀ ਆ ਉੱਥੇ ਕੁਝ ਉਹਨਾਂ ਦੇ ਸਾਥੀ ਜਿਹੜੇ ਆ ਕੁਝ ਉਹਨਾਂ ਦੀ ਐਸੋ ਜਿਹੀਆਂ ਬਿਮਾਰੀਆਂ ਕੋਨਾ ਕੰਟੀਨਿਊ ਦਵਾਈ ਦੀ ਲੋੜ ਪੈਂਦੀ ਆ ਦੋ ਕੱਕ ਪਿਛਤਾਨ ਨੂੰ ਖਬਰ ਮਿਲੀ ਮੀਡੀਆ ਦਾ ਥਰੂ ਵੀ ਤੋਂ ਉਦਾਂ ਵੀ ਪਤਾ ਲੱਗਾ ਕਿ ਉਹ ਇੱਕ ਸਿੰਘ ਨੂੰ ਉਹ ਦਵਾਈ ਕਈ ਕਈ ਦਰਾਂ ਤੋਂ ਨਹੀਂ ਦਿੱਤੀ ਗਈ ਸੀ ਤੇ ਉਹਦੇ ਨਾਲ ਉਹਦੇ ਨੂੰ ਕਾਫੀ ਪ੍ਰੋਬਲਮ ਆ ਰਹੀ ਸੀ ਤੇ ਅਸੀਂ ਤੇ ਅੱਜ ਡੀਸੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਕਿਉਂਕਿ ਇਹ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕੋਈ ਇੱਕ ਤੇ ਉਹਨਾਂ ਨੂੰ ਇੰਨੀ ਦੂਰ ਕੋਈ ਪਰਿਵਾਰਕ ਮੈਂਬਰ ਤੇ ਉਹਨਾਂ ਨੂੰ ਇਹ ਜਿੰਨੀਆਂ ਚੀਜ਼ਾਂ ਪਛਾਣ ਨਹੀਂ ਸਕਦਾ ਤੇ ਇਸ ਕਰਕੇ ਉਹਨਾਂ ਨੂੰ ਇਹ ਇੰਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੇ ਉਹ ਉਹਨਾਂ ਨੂੰ ਮੈਡੀਕਲ ਜਾਂ ਹੋਰ ਵੀ ਜਿਹੜੀ ਨਹੀਂ ਇਹ ਜੀ ਕੰਗਣਾ ਨੌਂ ਦੀ ਤੁਸੀਂ ਪਹਿਲਾਂ ਤੋਂ ਜਾਣਦੇ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਿਆ ਉਦੋਂ ਤੋਂ ਹੀ ਉਹ ਕਿਸਾਨਾਂ ਦੇ ਖਿਲਾਫ ਬਹੁਤ ਜ਼ਹਿਰ ਉਗੜ ਰਹੀ ਆ ਹੋਰ ਵੀ ਜਿੱਥੇ ਕਿੱਥੇ ਮੌਕਾ ਮਿਲਦਾ ਉਹ ਬਹੁਤ ਹੈ ਇੱਕ ਮੌਕਾ ਤੇ ਮੇਰੇ ਖਿਆਲ ਤੇ ਮੈਂ ਤੇ ਸੋਚਦਾ ਕਿ ਅਗਰ ਭਾਰਤੀ ਜਨਤਾ ਪਾਰਟੀ ਵੀ ਕੁਝ ਥੋੜੀ ਬਹੁਤੀ ਉਹਨਾਂ ਚ ਇਜਤਾਨ ਖ ਬਚੀ ਆ ਤੇ ਇਹ ਜੇ ਇਹ ਲੀਡਰਾਂ ਨੂੰ ਕਿਨਾਰਾ ਕਰਨਾ ਉਹਨਾਂ ਬਾਹਰ ਕਰਨਾ ਚਾਹੀਦਾ ਕਿਉਂਕਿ ਉਹਨਾਂ ਨੇ ਇਹ ਇਹ ਕਈ ਭਾਈਚਾਰਿਆਂ ਦੇ ਵਿਚਕਾਰ ਨਫ਼ਰਤ ਫੈਲਾਉਣ ਦੀ ਉਹਦੇ ਨਾਲ ਦੇਸ਼ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਕਈ ਭਾਰੇ ਚ ਭਾਈਚਾਰਿਆਂ ਦੇ ਨਫ਼ਰਤ ਦੀ ਆਗ ਫੈਲ ਸਕਦੀ ਹੈ ਕਿ ਜਿਹੜੀ ਇਹ ਨਕਲ ਫਿਲਮ ਲਿਆ ਰਹੇ ਆ ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਕਿ ਉਹ ਫਿਲਮ ਸਰਕਾਰ ਨੂੰ ਬੈਨ ਕਰਨੀ ਚਾਹੀਦੀ ਹੈ ਕਿਉਂ ਉਹ ਨਹੀਂ ਚਲਾ ਦੇਣਗੇ ਇੱਕ ਜਿਹੜੀ ਕਲਕੱਤਾ ਚ ਹੋਈ ਘਟਨਾ ਉਹਦੀ ਵੀ ਅਸੀਂ ਸਖਤ ਸ਼ਬਦਾਂ ਨੇ ਖੇਦੀ ਕਰਦੇ ਆਂ ਕਿ ਅਸੀਂ ਸਰਕਾਰਾਂ ਨੂੰ ਕੇਂਦਰ ਸਰਕਾਰ ਨੂੰ ਸਟੇਟ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹਾ ਇਹ ਇਹ ਤੇ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ ਇਹੋ ਜਿਹਾ ਸਿਸਟਮ ਮਾ ਸਾਨੂੰ ਅੱਗੇ ਸਮਾਜ ਇਹੋ ਜਿਹਾ ਜਾਗਰੂਕੀ ਹੋਣੀ ਚਾਹੀਦੀ ਕਿ ਅੱਗੇ ਤੋਂ ਇਹੋ ਜਿਹਾ ਘਟਨਾਵਾਂ ਨਾ ਵਾਪਰਨ ਤੰਗਣਾ ਨਾ ਨਾਉ ਦੀ ਮੰਸ਼ਾ ਕੀ ਲੱਗਦੀ ਹੈ ਜਿਸ ਤਰ੍ਹਾਂ ਫਿਲਮਾਂ ਸਟਾਰਾਂ ਦੀਆਂ ਕਰਦੀਆਂ ਫਿਰ ਸਿੱਖਾਂ ਦੇ ਖਿਲਾਫ ਖਾਸ ਕਰਕੇ ਪੰਜਾਬ ਦੇ ਖਿਲਾਫ ਬਿਆਨ ਕਰਦੀਆਂ ਇਹ ਜੀ ਹੁਣ ਪਤਾ ਨਹੀਂ ਉਹਦੀ ਮਨਸਾ ਕੀ ਹੈ ਕਿ ਉਹਦੇ ਪਿੱਛੇ ਕੁਝ ਉਹਨਾਂ ਕੋਲ ਕਰਵਾਇਆ ਜਾ ਰਿਹਾ ਕਿ ਉਹ ਰਹਾਬ ਕਰ ਰਹੇ ਆ ਉਹਦੇ ਪਿੱਛੇ ਦੇਖੋ ਜੀ ਉਹ ਉਹਦੀ ਖਿਲਾਫ ਕਿਸਾਨਾਂ ਨੇ ਬੜਾ ਵੱਡਾ ਸੰਘਰਸ਼ ਲੜਿਆ ਉਹਦੇ ਸਾਰੇ ਦੇਸ਼ ਦੀ ਉਹਨਾਂ ਨੂੰ ਸਰਾਨਪੂਰਤੀ ਵੀ ਮਿਲੀ ਉਹਨਾਂ 700 ਕਿਸਾਨ ਵੀ ਸ਼ਹੀਦ ਕਰਾਇਆ ਤੇ ਮੋਦੀ ਸਰਕਾਰ ਨੇ ਉਹ ਬਿੱਲ ਵੀ ਵਾਪਸ ਲੈ ਤੇ ਕੰਗਣਾ ਨੂੰ ਮੇਰੇ ਖਿਆਲੋਂ ਉਹ ਚੀਜ਼ ਤੋਂ ਸਮਝ ਲੈਣਾ ਚਾਹੀਦਾ ਸੀ ਕਿ ਜਿਹੜੀ ਕਿਸਾਨਾਂ ਨੇ ਤੇ ਲੜਾਈ ਜਿੱਤ ਲਈ ਆ ਉਹਦੀਆਂ ਚੀਜ਼ਾਂ ਮੇਰੇ ਖਿਆਲ ਜੋ ਇਹ ਹਜੇ ਝੂਠੇ ਸਿੱਧੇ ਇਲਜ਼ਾਮ ਲਾਉਣ ਦੀ ਬਜਾਏ ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਤੇ ਉਹ ਜਿਹੜੇ ਨਫਰਤ ਭਰੀ ਚੀ ਅਗਰੇਜ ਕਰਨਾ ਚਾਹੀਦਾ ਅਮਰਤਪਾਲ ਦੀ ਜਿਹੜੀ ਜ਼ਬਾਨ ਤੂ ਲੈ ਕੇ ਆਲੇ ਤੱਕ ਕਿੱਦੋਂ ਤੱਕ ਗੱਲਬਾਤ ਹੋ ਚੀ ਹੈ ਨਹੀਂ ਉਹਨਾਂ ਦੀ ਹੁਣ ਕੱਲ ਨੂੰ ਸੁਪਰੀ ਹਾਈ ਕੋਰਟ ਤੋਂ ਸੁਣਵਾਈ ਆ ਦੇਖੋ ਯਾਨੀ ਅੰਦਕਾਰ ਤੋਂ ਫਲਾਈਡ ਕਰਨ ਦਾ ਫਾਇਦਾ ਹੈਗਾ ਨਹੀਂ ਬਿਲਕੁਲ ਐਮਪੀ ਤੋਂ ਆਪਣਾ ਹੈ ਜੀ ਕੀ ਉਮੀਦ ਹਰੂਰ ਸਾਹਿਬ ਦੇ ਲੋਕਾਂ ਨੂੰ ਰਹੇਗੀ ਕਿ ਉਹ ਆਪਣੇ ਐਮਪੀ ਦੇ ਦਰਸ਼ਨ ਕਰ ਸਕਣ ਕਿਦੋਂ ਤੱਕ ਦਾ ਆਇਆ ਆ ਗਿਆ ਹੈ ਜੀ ਕਿਉਂ ਤੱਕ ਦਾ ਕੋਈ ਨਹੀਂ ਇਹ ਜੀ ਅਸੀਂ ਤੇ ਗੁਰੂ ਸਾਹਿਬ ਦੇ ਚਰਨਾਂ ਚ ਅੱਜ ਵੀ ਅਰਦਾਸ ਕੀਤੀ ਆ ਪਹਿਲਾਂ ਵੀ ਬਹੁਤ ਸੰਤਾ ਦੇ ਸ਼ਬਦ ਅਰਦਾਸ ਕਰਦੇ ਕਿ ਉਹਨਾਂ ਦੀ ਰਿਹਾਈ ਦੇ ਸਾਥੀਆਂ ਦੀ ਰਿਹਾਈ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਪਰ ਇਹ ਤੇ ਹੁਣ ਸਰਕਾਰ ਦੀ ਇੱਕ ਧੱਕੇਸ਼ਾਹੀ ਆ ਇੱਕ ਜ਼ੁਲਮ ਸਤਮ ਦੀ ਹਾਦਿਆ ਕਿ ਉਹ ਇਹਨੇ ਲੋਕਾਂ ਦੇ ਸਭ ਤੋਂ ਪੰਜਾਬ ਸਰ ਦੇ ਵੱਡੇ ਮਾਰਦਾਂ ਜਿਹੜੀ ਕੋਈ ਬੰਦੇ ਦੇ ਉਹਨਾਂ ਦੇ ਹਲਕੇ ਦੇ ਲੋਕਾਂ ਦੀ ਨਮਾਇੰਗੀ ਤੋਂ ਵਰਗਾ ਰੱਖਣਾ ਮੇਰੇ ਖਿਆਲੋਂ ਉਹ ਸਾਰੇ ਇਹਨੇ ਹਲਕੇ ਦੇ ਲੋਕਾਂ ਨਾਲ ਵੀ ਪੰਜਾਬ ਦੇ ਲੋਕਾਂ ਨਾਲ ਇੱਕ ਬਹੁਤ ਵੱਡਾ ਅਨਿਆਏ ਆ ਠੀਕ ਹੈ ਲੱਗਦਾ ਕਿ ਸਰਕਾਰ ਦੀ ਹੈ ਐਨਐਸਏ ਤੋਂੜੇਗੀ ਨੇ ਚਲੋ ਜੀ ਹੁਣ ਇਹ ਸਰਕਾਰ ਅਸੀਂ ਤਾਂ ਕਿਹਨੇ ਕੋ ਤੋੜਨੀ ਚਾਹੀਦੀ ਸਾਰੇ ਜਿਹੜੇ ਇਨਸਾਨੀ ਹਕਕਾਂ ਦੇ ਪਈ ਸਾਡੀ ਵਜੋਂ ਵੱਧ ਹੋਣੀ ਚਾਹੀਦੇ ਆ ਪਰ ਸਰਕਾਰ ਜੇ ਫਿਰ ਵੀ ਨਹੀਂ ਕਰਦੀ ਤੇ ਚਲੋ ਸਰਕਾਰ ਨੂੰ ਆਉਣ ਵਾਲੇ ਸਮੇਂ ਚ ਆਪੇ ਇਹ ਚੀਜ਼ਾਂ ਦਾ ਜਿੰਦਾ ਮਨਾ ਲੋਕਾਂ ਦਾ ਰੋ ਵਧਦਾ ਜਾ ਰਿਹਾ ਤੇ ਹਮਾਰੇ ਸਮੇਂ ਚ ਨੂੰ ਕਿ ਮੈਂ ਤਾਂ ਸਰਕਾਰ ਨੂੰ ਹੋਰ ਬਹੁਤ ਖੰਡ ਲਾ ਐਂਡ ਆਰਡਰ ਦੀ ਸਿਚੁਏਸ਼ਨ ਸੰਭਲੇ ਕੋ ਕੇ ਉਹ ਜਿਹੇ ਹਲਾਤ ਬਣੇ ਤਾਏ ਲੋਕਾਂ ਦੇ ਘਰਾਂ ਜਾ ਕੇ ਗੋਲੀਆਂ ਮਾਰਨੇ ਜਾ ਰਹੇ ਤੇ ਬਾਕੀ ਉਹਦੇ ਚ ਦੇਖੋ ਇਹ